ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ, ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਵੈੜ ਲੈ ਕੇ ਆਏ ਆ ਚੰਗੇ ਮਿਲਕ ਤੇ ਚੱਲਣ ਵਾਲੀ। ਸਾਰੀ ਡਿਟੇਲ ਲੈ ਕੇ ਦਿੰਨੇ ਆ, ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਟਿੱਪ ਕੇ ਲੈ ਕੇ ਜਾਇਓ। ਫਰਜ਼ ਆ ਪੈਸੇ ਲਾਉਣੇ ਆ ਜੀ। ਬੇਨਤੀ ਨੂੰ ਪ੍ਰਵਾਨ ਕਰਿਓ ਤੇ ਗਾਂਹ ਤੱਕ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਬਾਕੀ ਡਿਟੇਲ ਬਾਈ ਤੋਂ ਲੈ ਕੇ ਕਰੀਏ ਸਾਂਝੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਕੀ ਹਾਲ ਚਾਲ ਤੁਹਾਡੇ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਸਭ ਠੀਕ ਠਾਕ।
ਵਧੀਆ ਚਾਹੀਦੇ ਆ ਜੀ। ਠੰਡ ਦਾ ਮੌਸਮ ਵਾਹਵਾ ਫਿਰ ਕਾਫੀ ਵੱਧ ਗਈ ਹਨਾ?
ਹਾਂ, ਨਹੀਂ, ਠੰਡ ਹੁਣ ਅੱਗੇ ਦੋ ਦਿਨ ਧੁੱਪ ਲੱਗੀ ਤੇ ਅੱਜ ਫੇਰ ਬੜੀ ਧੁੰਦ ਪਈ ਅੱਜ।
ਅੱਜ ਪੂਰੀ ਵਾਕਈ ਪੈ ਗਈ ਆ। ਤੇ ਐਡਰੈਸ ਨੋਟ ਕਰਾਈਏ ਜੀ।
ਐਡਰੈਸ ਆਪਣਾ ਪਿੰਡ ਰਾਮੂਵਾਲ, ਹਾਂਜੀ। ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਆ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 95307, ਹਾਂਜੀ। 79320।
ਠੀਕ ਆ, ਤੇ ਫਿਰ ਇੱਕੋ ਹੀ ਆ ਵੈੜ ਅੱਜ?
ਇਹ ਦੋ ਹੀ, ਇੱਕ ਵਿਕ ਗਈ ਆ।
ਠੀਕ ਆ।
ਹੋਰ ਮੈਂ ਕਿਹਾ ਨਾ ਪਾਇਓ ਵੀਡੀਓ ਤੇ, ਮੈਂ ਚੱਲ ਨਹੀਂ ਇਹਨੇ ਦੂਜੇ ਸੂਏ ਸੂਣਾ ਇਹਨੇ।
ਇਹ ਕਿੰਨਵਾਂ ਸੂਆ ਜੀ? ਅੱਛਾ, ਤੇ ਕਿੰਨਾ ਕੁ ਭਾਈ ਇਹ ਕਿੰਨੇ ਕੁ ਮਿਲਕ ਤੇ ਚੱਲਣ ਵਾਲੀ, ਕਿੰਨਾ ਕੁ ਰਿਕਾਰਡ ਦੱਸਿਆ ਨਾ?
ਪਹਿਲੇ ਸੂਏ 17-18 ਕਿਲੋ ਦੱਸਦੇ ਆ, ਚਲੋ ਐਤਕੀ ਤੇ ਦਊਗੀ ਨਾ ਘੱਟ ਤੋਂ ਘੱਟ ਹੀ।
20 ਪਲੱਸ ਦੀ ਉਮੀਦ ਸੋਹਣੀ ਆ ਵੈੜ, 20 ਦੇਣਾ ਵੀ ਚਾਹੀਦਾ ਹੈ।
ਥੋੜੀ ਚਲੋ ਫਿੱਕੀ ਆ, ਬਾਕੀ ਠੀਕ ਆ ਵੀ।
ਕੱਦ ਵਜਨ ਜਿਹੜਾ ਇਹ ਚੰਗਾ ਸੱਜਣੋ, ਥਣ ਨੇੜ ਤੋਂ।
ਬੜੀ ਆ, ਇਧਰ।
ਅੱਛਾ ਜੀ, ਲਿਆ ਜੀ, ਕਿਆ ਬਾਤਾਂ ਹੈ।
ਐ ਕਿਤੇ ਜੂੜ ਤੇ ਜੇ ਲੋੜ ਹੀ ਨਹੀਂ ਤੇ।
ਵਾਕਈ ਨਹੀਂ, ਵਾਕਈ ਚੀਜ਼ ਸੋਹਣੀ ਆ। ਥਣ ਥੁਣ ਬੜੇ ਕੰਮ ਦੇ ਲੱਗੇ ਵੈੜ ਨੂੰ।
ਵਧੀਆ ਮੁੱਠੀ ਥਣ ਲੱਗਾ ਵੀ।
ਲਓ ਜੀ ਸੱਜਣੋ, ਤੇ ਦੂਜਾ ਸੂਆ ਆ ਗਈ ਹਨਾ, 20 ਕਿਲੋ ਦੁੱਧ ਜਿਹੜਾ ਬੜੇ ਆਰਾਮਦਾਰੀ ਨਾਲ ਚਵਾਊਗੀ। ਸਮਾਂ ਭਾਈ ਕਿੰਨਾ ਕੁ ਰਹਿ ਗਿਆ ਸੂਣ ਚ?
ਸਮਾਂ ਉਹਨੇ ਦੱਸਣ ਮੁਤਾਬਕ 8 ਕੁ ਦਿਨ ਰਹਿੰਦੇ ਆ ਜੀ।
8 ਦਿਨ ਬਾਕੀ
8 ਦਿਨ ਤਾਂ ਬਹੁਤ ਜ਼ਿਆਦਾ ਬਣ ਜੂਗੀ ਤੇ।
ਠੀਕ ਆ, ਖੁੱਲ ਗਈ। ਲਓ ਸੱਜਣੋ, 8 ਦਿਨ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ ਸੂਣ ਵਿੱਚ। ਜਰਸੀ ਤੇ HF cross ਆ ਗਿਆ। ਵੈੜ ਪੂਰੀ ਸ਼ੌਕੀਨ ਆ, ਲਹੂ ਪਿੱਤ ਵਾਲੀ ਹੈਗੀ ਆ, ਜਿੰਨੇ ਕੁ ਜੋਗੀ ਆ। ਤੁਸੀਂ ਦੇਖਦੇ ਜੇ ਅੱਜ ਕੱਲ੍ਹ ਸਾਂਭ ਦਾ ਹੀ ਮੁੱਲ ਆ, ਸਾਂਭ ਤੇ ਕਿਸੇ ਨੇ ਪੈਸੇ ਖਰਚ ਬਾਕੀ ਕਰਨੇ ਨੇ। ਲਓ ਜੀ, ਤੇ ਹੈਗੀ ਵੈੜ ਨਵੀਂ ਆ, ਵਾਧੇ ਬੰਦੀ ਆ ਗਾਂ। ਬਾਕੀ ਥਣ ਥਿੱਤਾ ਸਾਫ ਸੁਥਰਾ ਏ, ਇੱਕੋ ਜਿਹੇ ਅਡਰ ਕੁਆਲਿਟੀ ਆ। ਥਣ ਦੇਖ ਸਕਦੇ ਜੇ, ਕੋਈ ਉੱਚਾ ਨੀਵਾਂ ਨਹੀਂ, ਕੋਈ ਬਾਹੀ ਸ਼ਾਹੀ ਨਹੀਂ ਜਿਹੜੀ ਭੰਨਦੀ। ਲਓ ਭਾਜੀ, ਤੇ ਦੁੱਧ 20 ਪਲੱਸ ਐਤਕੀਂ ਕਹਿੰਦੇ ਆ ਕਿ ਚਵਾਊਗੀ। ਪਿਛਲੇ ਸੂਏ ਦਾ 17-18 ਕਿਲੋ ਦਾ ਰਿਕਾਰਡ ਰਿਹਾ। ਐਤਕੀਂ ਦੂਜਾ ਸੂਆ ਸੂਣ ਜਾ ਰਹੀ ਹੈ ਤੇ 8 ਕੁ ਦਿਨ ਦਾ ਸਮਾਂ ਜੋ ਬਾਕੀ ਸੂਣ ਵਿੱਚ ਪ੍ਰੋਪਰ ਰਹਿ ਗਿਆ।
ਲਓ ਜੀ, ਪਿੰਡ ਰਾਮੂਵਾਲ ਪਹੁੰਚ ਗਏ ਸੱਜਣੋ, ਲੁੱਟ ਲਓ ਮੇਲਾ। ਵੈੜ ਸੋਹਣੀ ਆ। ਤੇ ਇਹਦੀ ਕੀਮਤ ਕੀ ਕਰਦੇ ਆ ਸ਼ਾਹ ਜੀ?
ਇਹ ਕੀਮਤ ਸੰਧੂ ਸਾਹਿਬ ਦੀ ਮੁੱਲ ਭਾਵੇਂ ਚਲੋ ਕਰਨ ਨੂੰ 65,000 ਕਰ ਲਈਏ। ਹਾਂਜੀ। ਤਾਂ 60,000 ਦੀ ਦੇ ਦਾਂਗੇ।
ਤੇ ਕਿੰਨੇ ਦੀ ਦੇਣੀ, ਖੁੱਲ੍ਹਾ ਮਾਣ ਕਰੀਏ?
2000 ਚੱਲ ਛੱਡ ਦਈਏ, 58,000 ਦੇ ਦਾਂਗੇ।
ਹੋਰ ਕਰੀਏ ਖੁੱਲ੍ਹਾ।
ਨਹੀਂ, ਠੀਕ ਆ।
ਹੋਰ ਕਰੀਏ।
ਹਾਂ ਨਾ, 55,000 ਦੀ ਦੇ ਦਾਂਗੇ।
ਨਹੀਂ, ਹੋਰ ਦੋ ਕਰ ਦਈਏ।
ਉਹ ਨਹੀਂ, ਦੋ ਨਹੀਂ।
ਕਰ ਦਈਏ ਦੋ।
ਉਹ ਨਹੀਂ।
ਕਰ ਦਈਏ।
ਫਿਰ ਭੈਣ ਭਰਾ ਇਹ ਤੋਂ ਠਾਂਹ ਨਾ ਉਹ ਰੱਖਣ।
ਠੀਕ ਆ, 53 ਦੀ।
53,000 ਦੀ, ਹਾਂ ਨਾ ਹੀ ਜੋ।
ਠੀਕ ਆ।
ਕਈ ਮੁੜ ਕੇ ਇਹ ਤੋਂ ਠਾਂਹ ਦਿੰਦੇ ਨਾ, ਹੋਰ ਠਾਂਹ ਕਰ ਲਓ। ਮਾਣ ਤਾਣ ਤੁਸੀਂ ਖੁੱਲ੍ਹਾ ਕਰਾ
ਲਓ ਸੱਜਣੋ, 53,000 ਦੀ ਵੈੜ ਮਿਲ ਜੂਗੀ ਤੇ ਲੁੱਟ ਲਓ ਮੇਲਾ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।